ਅਸੀਂ ਲਾਈਵ ਇਸ ਕਰਕੇ ਹੋਏ ਹਾਂ ਜੀ, ਅਸੀਂ ਅੱਜ ਖੰਨੇ ਸ਼ਹਿਰ ਗਏ ਸੀਗੇ, ਉੱਥੇ ਕੱਪੜਿਆਂ ਦੀ ਸੇਲ ਲੱਗੀ ਹੋਈ ਸੀਗੀ। ਅਸੀਂ ਉੱਥੇ ਪਰ ਵੀਡੀਓ ਨਹੀਂ ਬਣਾਈ, ਕਿਉਂਕਿ ਉੱਥੇ ਹਰੇਕ ਦੇ, ਸਾਡੇ ਜਾਣੀ ਕਿ ਭੈਣ, ਮਾਵਾਂ ਸਾਰੀਆਂ ਆਈਆਂ ਵੀ ਨੇ, ਕੋਈ ਇਤਰਾਜ਼ ਕਰਦਾ ਵੀ ਸਾਡੀ ਵੀਡੀਓ ਬਣਾਈ ਹੈ ਜਾਂ ਕੁਛ ਇਤਰਾਜ਼ ਕਰਨ ਵਾਲੇ ਵੀ ਲੋਕ ਹੁੰਦੇ ਨਾ ਵਿੱਚ, ਵੀ ਵੀਡੀਓ ਸਾਡੀ ਕਾਹਤੇ ਵਿੱਚ ਐਡ ਕਰਦੇ ਹੋ। ਇਸ ਕਰਕੇ ਅਸੀਂ ਉੱਥੇ ਦਾ ਵਲੌਗ ਨਹੀਂ ਬਣਾਇਆ ਜੀ। ਅਤੇ ਦੂਜਾ ਰੀਜਨ ਆਪਣਾ ਇਹ ਆ ਜੀ, ਆਪਣਾ ਸਾਰਿਆਂ ਦਾ ਧੰਨਵਾਦ ਜੀ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬਰ ਕੀਤਾ। ਅਤੇ ਵੱਧ ਤੋਂ ਵੱਧ ਸਾਡੇ ਨਾਲ ਜੁੜੋ ਲਾਈਵ ਦੇ ਵਿੱਚ ਅਤੇ ਤੁਹਾਨੂੰ ਦੱਸਦੇ ਹਾਂ। ਅਤੇ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬਰ ਕੀਤਾ ਅਤੇ ਉਹਨਾਂ ਦਾ ਦਿਲੋਂ ਧੰਨਵਾਦ ਆ। ਅਤੇ ਅੱਜ ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਆ, ਉਹਨਾਂ ਦਾ ਦਿਲੋਂ ਧੰਨਵਾਦ ਜੀ। ਅਤੇ ਵੱਧ ਤੋਂ ਵੱਧ ਸਾਡੀ ਲਾਈਵ ਦੇ ਨਾਲ ਜੁੜੋ ਜੀ। ਅਤੇ ਬਾਕੀ ਜਿਹੜੇ ਵੀ ਸਾਡੇ ਵਲੌਗ ਨੂੰ ਦੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ। ਬਾਕੀ ਅਮਾਨ ਵੀ ਦੱਸੂਗਾ।
ਤੇ ਜਿਹੜੇ ਵੀ ਸਾਡੀ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਸਬਸਕ੍ਰਾਈਬ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਸਾਰਿਆਂ ਨੂੰ।
ਤੇ ਬਾਕੀ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੇ ਨਾਲ ਜੁੜੇ ਆ ਤੇ ਨਵੇਂ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਵੱਧ ਤੋਂ ਵੱਧ ਸਾਡੇ ਬਲੌਗ ਨੂੰ ਸਬਸਕ੍ਰਾਈਬਰ ਕਰੋ ਜੀ ਤੇ ਚੈਨਲ ਨੂੰ, ਤੇ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਕਮੈਂਟ ਮੋਟੀਵੇਟ ਕਰੋ। ਤੇ ਜਿਹੜੇ ਵੀ ਸਾਡੇ ਨਾਲ ਜੁੜਦੇ ਆ, ਉਹ ਦੱਸੀ ਜਾਣ, ਨਾਲੇ ਆਪਣੇ ਮੈਸੇਜ ਕਰਨ ਨਾਲ ਦੀ ਨਾਲ ਵੀ ਕੌਣ ਕੌਣ ਦੇਖ ਰਿਹਾ, ਸਾਨੂੰ ਵੀ ਪਤਾ ਲੱਗੇ, ਅਸੀਂ ਉਹਨਾਂ ਦੇ ਨਾਮ ਵੀ ਬੋਲਾਂਗੇ। ਤੇ ਕਿਹੜੇ ਸ਼ਹਿਰੋਂ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਉਹ ਵੀ ਤੁਸੀਂ ਦੱਸਿਓ।
ਤੇ ਸਾਡੀ ਲਾਈਵ, ਅੱਜ ਦੀ ਲਾਈਵ ਨੂੰ ਲਾਈਕ ਕਰੋ।
ਹਾਂਜੀ, ਲਾਈਕ, ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ, ਵਧੀਆ ਤੋਂ ਵਧੀਆ ਕਮੈਂਟ ਕਰੋ। ਜੋ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ, ਤੇ ਇੱਕ ਸਰਪ੍ਰਾਈਜ਼ ਹੈ ਤੇ ਸਾਰਿਆਂ ਨੂੰ ਨਾ ਇੱਕ, ਜਦੋਂ ਵੀ 1000 ਸਬਸਕ੍ਰਾਈਬਰ ਹੋ ਗਿਆ ਤੇ 4000 ਘੰਟਾ ਹੋ ਗਿਆ, ਤੇ ਇੱਕ ਨਾ ਨਾਮ ਕੱਢਾਂਗੇ ਆਪਾਂ, ਜਿਹੜੇ ਵੀ ਸਬਸਕ੍ਰਾਈਬਰ ਜਿੰਨੇ ਵੀ ਇੱਕ ਜਿਹੜੇ ਪਹਿਲੇ 1000 ਤੇ ਨਾਮ ਕਮੈਂਟ ਵਿੱਚ ਦੱਸਣਾ ਕਿਹਨੇ ਸਬਸਕ੍ਰਾਈਬਰ ਕੀਤਾ ਵਾ ਮੈਂ ਤੇ ਸਬਸਕ੍ਰਾਈਬਰ ਕੀਤਾ, ਤੇ ਉਹਨਾਂ ਦੀਆਂ ਲਿਸਟ 'ਚ ਆਪਾਂ ਨੇ ਨਾਮ ਪਾ ਦੇਣੇ ਆ। ਤੇ ਉਹ ਡੱਬੇ ਫਿਰ ਜਿੱਦਣ ਆਪਣਾ 1000 ਬੰਦਾ ਹੋ ਗਿਆ ਪੂਰਾ, ਉਹਦਾ ਇੱਕ ਆਪਾਂ ਸਰਪ੍ਰਾਈਜ਼ ਕੱਢਾਂਗੇ, ਤਿੰਨ ਪ੍ਰਾਈਜ਼ ਕੱਢਾਂਗੇ, ਇੱਕ ਪਹਿਲਾ, ਇੱਕ ਦੂਜਾ, ਇੱਕ ਤੀਜਾ।
ਇਹ ਆਪਣੀ ਇੱਛਾ ਜੀ, ਆਪਾਂ ਕੱਢਾਂਗੇ। ਜਿਹੜੇ ਵੀ ਸਾਡੇ ਚੈਨਲ ਨੂੰ, ਬਲੌਗ ਨੂੰ ਸਬਸਕ੍ਰਾਈਬਰ ਕਰੂਗਾ ਤੇ ਉਹ ਆਪਣਾ ਦੱਸੇ ਵੀ ਹਾਂ ਮੈਂ ਚੈਨਲ ਨੂੰ ਸਬਸਕ੍ਰਾਈਬਰ, ਤੇ ਸਕਰੀਨਸ਼ਾਟ ਤੇ ਮੇਰੇ ਨੰਬਰ ਤੇ ਪਾ ਦਿਓ 9464428029 ਤੇ। ਦੁਬਾਰਾ ਨੰਬਰ ਫੇਰ ਨੋਟ ਕਰ ਲਓ, 9464428029। ਜਿਹੜਾ ਵੀ ਸਬਸਕ੍ਰਾਈਬਰ ਕਰੂਗਾ 1000 ਸਬਸਕ੍ਰਾਈਬਰ ਦੇ ਵਿੱਚ ਤੇ 4000 ਘੰਟਾ ਜਿੱਦਣ ਹੋ ਗਿਆ ਤੇ ਜਿੱਦਣ ਮੇਰਾ ਚੈਨਲ ਆਪਣਾ ਉਹ ਹੋ ਗਿਆ ਨਾ, ਅਪਗ੍ਰੇਡ ਹੋ ਗਿਆ, ਤੇ ਉਹਦੇ ਵਿੱਚ ਆਪਾਂ ਲਿਸਟ ਦੇ ਵਿੱਚ ਤਿੰਨ ਨਾਮ ਕੱਢਾਂਗੇ। ਉਹਦਾ ਨਾਮ ਵੀ ਫਿਰ ਦੱਸਾਂਗੇ ਕਿਹੜੇ ਕਿਹੜੇ ਨਾਮ ਆ। ਉਹ ਆਪਾਂ ਤਿੰਨ ਕੱਢਣੇ ਆ, ਫਸਟ, ਸੈਕਿੰਡ, ਥਰਡ, ਤਿੰਨ ਨਾਮ ਕੱਢਾਂਗੇ। ਬਾਕੀ ਸਾਰਿਆਂ ਦੇ ਨਾਮ ਪਾਵਾਂਗੇ, ਜਿੰਨੇ ਵੀ ਜਿਹੜਾ ਵੀ 1000 ਸਬਸਕ੍ਰਾਈਬਰ ਦੇ ਵਿੱਚ ਹੋਊਗਾ, ਉਹਨਾਂ ਦੇ ਸਾਰਿਆਂ ਦੇ ਨਾਮ ਪਾਵਾਂਗੇ। ਜੇ ਬੱਚੇ ਦੇ ਕਢਾਵਾਂਗੇ ਕੋਈ, ਉਹ ਸਾਰਾ ਲਾਈਵ ਹੋ ਕੇ, ਆਪਾਂ ਜਿੱਦਾਂ ਹੁਣ ਲਾਈਵ ਬੈਠੇ ਆ, ਇੱਦਾਂ ਲਾਈਵ ਹੋ ਕੇ ਫਿਰ ਉਹ ਤੁਹਾਡਾ ਨਾਮ ਬੋਲਾਂਗੇ। ਜਿਹੜੇ ਬੰਦੇ ਦਾ ਨਾਮ ਨਿਕਲਿਆ, ਉਹਨਾਂ ਨੂੰ ਅਸੀਂ ਫੋਨ ਕਰਕੇ ਦੱਸਾਂਗੇ। ਤੇ ਅਸੀਂ ਵਧੀਆ ਤੇ ਵਧੀਆ ਹੁਣ ਵੀਡੀਓ ਪਾਇਆ ਕਰਾਂਗੇ, ਰੋਜ਼ ਦਾ ਰੋਜ਼ ਬਲੌਗ ਆਇਆ ਕਰੂਗਾ ਸਾਡਾ। ਸਾਨੂੰ ਨਾਲੇ ਇਹ ਵੀ ਦੱਸਿਓ ਵੀ ਕਿੰਨੇ ਵਜੇ ਅਸੀਂ ਬਲੌਗ ਪਾਇਆ ਕਰੀਏ, ਵੀ ਸ਼ਾਮ ਨੂੰ ਪਾਇਆ ਕਰੀਏ ਕਿ ਸਵੇਰ ਨੂੰ ਪਾਇਆ ਕਰੀਏ, ਵੀ ਸਾਨੂੰ ਉਹ ਦੱਸ ਦਿਓ। ਫਿਰ ਅਸੀਂ ਉਸ ਟਾਈਮ ਦਾ ਪੱਕੇ, ਅਸੀਂ ਉਸ ਟਾਈਮ ਬਲੌਗ ਬਣਾ ਕੇ ਅਸੀਂ ਉਸ ਟਾਈਮ ਪਾ ਦਿਆ ਕਰਾਂਗੇ। ਤੇ ਵੱਧ ਤੋਂ ਵੱਧ ਲਾਈਕ ਕਰੋ ਜੀ ਸਾਡੇ ਲਾਈਵ ਨੂੰ। ਤੇ ਬਾਕੀ ਸਾਡੇ ਨਾਲ ਜਿਹੜੇ ਵੀ ਜੁੜੇ ਆ, ਥੱਲੇ ਕਮੈਂਟ ਤਾਂ ਕਰੀ ਜਾਓ ਵੀ ਹੀਰੋ ਵੈਰਿਨ, ਇਹ ਕਿੱਥੋਂ ਦੇਖਦੇ ਆ ਜੀ, ਕਿਹੜਾ ਏਰੀਆ, ਕਿੱਥੋਂ ਦੇਖਦੇ ਹੋ? ਵੱਧ ਤੋਂ ਵੱਧ ਲਾਈਕ ਕਰੋ ਜੀ ਲਾਈਵ ਨੂੰ।
ਤੇ ਸਾਡੀ ਲਾਈਵ ਨਾਲ ਜੁੜ ਜਾਓ ਜੀ ਸਾਰੇ।
ਤੇ ਹੁਣ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਵੀ ਆਪਣਾ ਜਿੱਦਣ ਆਪਣੇ 1000 ਸਬਸਕ੍ਰਾਈਬਰ ਤੇ ਉਹਨਾਂ ਦਾ ਨਾਮ ਪਾਵਾਂਗੇ, ਤੇ ਉਹ ਸਾਨੂੰ ਮੇਰੇ ਨੰਬਰ ਤੇ ਪਾਉਣਾ ਹੈ ਜੀ ਸਕਰੀਨਸ਼ਾਟ ਲੈ ਕੇ ਵੀ ਹਾਂ ਅਸੀਂ ਸਬਸਕ੍ਰਾਈਬਰ ਦੇਖਣੇ ਆ ਵੀ ਸਾਡੇ ਉਹ ਬੰਦੇ ਹੈਗੇ ਆ ਨਾ ਸਬਸਕ੍ਰਾਈਬਰ, ਤੇ ਉਹ ਕਰਕੇ ਆਪਣਾ ਫੋਟੋ ਸਕਰੀਨਸ਼ਾਟ ਲੈ ਕੇ ਤੇ ਉਹ ਨੰਬਰ ਮੇਰੇ ਤੇ ਪਾਉਣਾ 9464428029 ਤੇ, ਵੀ ਹਾਂਜੀ ਆਹ ਅਸੀਂ ਸਬਸਕ੍ਰਾਈਬਰ ਕੀਤਾ ਹੋਇਆ। ਤੇ ਸਾਨੂੰ ਫਿਰ ਮੈਂ ਤੁਹਾਨੂੰ ਤਿੰਨ ਜਿਹੜੇ ਨਾਮ ਕੱਢਣੇ ਆ, ਪਹਿਲਾ, ਦੂਜਾ, ਤੀਜਾ, ਤੇ ਉਹ ਤੁਹਾਨੂੰ ਫਿਰ ਨਾਮ ਦੇ ਨਾਮ ਵੀ ਦੱਸਾਂਗੇ ਵੀ ਕੀ ਕੀ ਨਾਮ ਆ। ਫਿਰ ਤੁਹਾਨੂੰ ਜਿਹਦਾ ਵੀ ਨਾਮ ਨਿਕਲੂਗਾ, ਅਸੀਂ ਉਹਨਾਂ ਨੂੰ ਦੱਸਾਂਗੇ। ਤੇ 1000 ਸਬਸਕ੍ਰਾਈਬਰ ਦੇ ਵਿੱਚ ਹੀ ਜਿੰਨੇ 1000 ਸਬਸਕ੍ਰਾਈਬਰ ਹੋਊਗਾ, ਸ਼ਾਇਦ ਉਹ ਵਧਾ ਵੀ ਸਕੀਏ, ਜਿੱਕਣਾ ਵੀ ਆਪਣੇ ਬੰਦੇ ਜ਼ਿਆਦਾ ਹੋ ਜਾਣੇ ਨਾ, ਤੇ ਉਹਦੇ ਵਿੱਚ ਆਪਾਂ ਉਹ ਵੀ ਹੋ ਸਕਦੇ ਆ। ਤੇ ਉਹ ਕਰਕੇ ਫਿਰ ਆਪਾਂ ਦੱਸਾਂਗੇ ਜੀ।
ਤੇ ਆਪਣਾ ਨੌ ਜਣੇ ਜੁੜੇ ਹੋਏ ਆ ਜੀ। ਤੁਸੀਂ ਆਪਣਾ ਦੱਸੋ ਕਿੱਥੋਂ ਕਿੱਥੋਂ ਆਏ ਜੀ ਸਾਰੇ ਜਣੇ, ਆਪਣਾ ਥੱਲੇ ਕਮੈਂਟ ਕਰਕੇ ਦੱਸੋ ਅਸੀਂ ਕਿੱਥੋਂ ਆਏ ਜੀ, ਤੇ ਨਾਮ ਬੋਲਿਆ ਜਾਵੇ ਲਾਈਵ ਦੇ ਵਿੱਚ। ਸਾਡੇ ਨਾਲ ਵੱਧ ਤੋਂ ਵੱਧ ਜੁੜੋ ਜੀ ਲਾਈਵ ਦੇ ਵਿੱਚ, ਤੇ ਜੋ ਕਿ ਸਾਰਿਆਂ ਨੂੰ ਪਤਾ ਲੱਗੇ। ਤੇ ਸਾਡਾ ਚੈਨਲ ਮੋਨੋਟਾਈਜ਼ਰ ਹੋ ਗਏ, ਉਸ ਟਾਈਮ ਆਪਾਂ ਨੇ ਨਾਮ ਕੱਢਣੇ ਆ।
ਆਜੋ ਜੀ, ਆਜੋ, ਸਾਡੀ ਲਾਈਵ ਨਾਲ ਜੁੜ ਜਾਓ ਜੀ।
ਅੱਗੇ ਨੂੰ ਹੋ ਮਾੜਾ ਜਿਹਾ। ਬਾਕੀ ਆਪਾਂ ਜਿਹੜਾ ਵੀ ਨਾਮ ਕੱਢਾਂਗੇ, ਉਹ ਬੱਚੇ ਤੋਂ ਕਢਵਾਵਾਂਗੇ ਲਾਈਵ ਹੋ ਕੇ। ਤੇ ਆਪਣਾ 1000 ਸਬਸਕ੍ਰਾਈਬਰ ਤੇ ਆਪਾਂ ਸ਼ਾਇਦ ਨਾਮ ਵੀ ਵਧਾ ਦਾਂਗੇ, ਕੋਈ ਚੱਕਰ ਨਹੀਂ ਹੈ। ਤੇ ਆਪਣਾ ਮੋਨੋਟਾਈਜ਼ਰ ਜਦੋਂ ਹੋ ਗਿਆ ਤੇ ਉਹ ਲਿਸਟ ਉੱਦਣ ਹੀ ਆਪਾਂ ਨੇ ਨਾਮ ਵੀ ਜਦੇ ਆਪਣੇ ਬੰਦੇ ਨੂੰ ਬੁਲਾ ਕੇ ਤੋਂ ਸਾਰੇ ਉਹ ਕਰਾਂਗੇ ਜੀ ਆਪਾਂ। ਵੱਧ ਤੋਂ ਵੱਧ ਸਾਡੇ ਨਾਲ ਜੁੜੋ ਲਾਈਵ ਦੇ ਵਿੱਚ। ਚਲੋ ਠੀਕ ਹੈ ਜੀ, ਮੈਂ ਦੁਬਾਰਾ ਲਾਈਵ ਹੁੰਦਾ ਜੀ, 1 ਮਿੰਟ ਖੜੋ ਜੀ।